ਸੱਜਣ ਕਹਿੰਦਾ, ਜੇ ਬੈਠਾ ਤਾਂ ਆਖੀਐ ਬੈਠਾ ਸੱਥਰ ਘੱਤ। ਕਹਿੰਦੇ ਜੇ ਮੈਂ ਘਰ ਬੈਠਦਾ ਤੇ ਦੁਨੀਆ ਕਹਿੰਦੀ ਸਾਰਾ ਦਿਨ ਘਰ ਹੀ ਬੈਠਾ ਰਹਿੰਦਾ ਹੈ, ਸੱਥਰ ਘੱਤ ਕੇ। ਕਹਿੰਦੇ ਜੇ ਚੱਲਾਂ ਤਾਂ ਆਖੀਐ ਗਿਆ ਛਾਰ ਸਿਰ ਘੱਤ। ਕਹਿੰਦੇ ਜੇ ਮੈਂ ਘਰੋਂ ਬਾਹਰ ਨਿਕਲਦਾ ਤੇ ਫਿਰ ਦੁਨੀਆ ਵਾਲੇ ਕਹਿੰਦੇ ਨੇ ਕਿ ਸਾਰਾ ਦਿਨ ਗਲੀਆਂ ਦੀ ਖਾਕ ਛਾਣਦਾ, ਸਾਡੇ ਸਿਰਾਂ 'ਚ ਵੀ ਪਾਉਂਦਾ, ਆਪਣੇ ਸਿਰ 'ਚ ਵੀ ਪਾਉਂਦਾ। ਜੇ ਚੁੱਪ ਰਹਾ ਤਾਂ ਆਖੀਐ ਇਸ ਘਾਟੈ ਮੱਤ। ਕਹਿੰਦੇ ਜੇ ਮੈਂ ਬੋਲਦਾ ਤੇ ਮੈਨੂੰ ਕਹਿੰਦੇ ਬੜਬੋਲਾ ਹੈ। ਜੇ ਬੋਲਾਂ ਤਾਂ ਆਖੀਐ ਬੜਬੜ ਬਹੁਤ ਕਰੇ। ਜੇ ਚੁੱਪ ਰਹਾ ਤਾਂ ਆਖੀਐ ਇਸ ਘਾਟੈ ਮੱਤ। ਕਹਿੰਦੇ ਜੇਕਰ ਮੈਂ ਬੋਲਦਾ ਨਹੀਂ, ਚੁੱਪ ਰਹਿੰਦਾ ਤੇ ਲੋਕ ਕਹਿੰਦੇ ਬੋਲੇ ਕਿ ਇਹਨੂੰ ਤੇ ਸਮਝ ਹੀ ਕੋਈ ਨਹੀਂ। ਕਾਈ ਗੱਲ ਨਾ ਮਿਲਣੀ ਕਰਤਾ ਰੱਖੈ ਪੱਤ। ਕਹਿੰਦੇ ਦੁਨੀਆ ਨੂੰ ਕੋਈ ਗੱਲ ਤੁਹਾਡੀ ਚੰਗੀ ਨਹੀਂ ਲੱਗਦੀ। ਇਹ ਤੇ ਕਰਤਾਰ ਹੀ ਹੈ ਜੋ ਪੱਤ ਰੱਖਦਾ, ਇੱਜ਼ਤ ਰੱਖਦਾ। ਦੁਨੀਆ ਕਿਹਦੇ ਤੋਂ ਖੁਸ਼ ਹੋਈ ਹੈ? ਸੋ ਕਬੀਰ ਸਾਹਿਬ ਕਹਿੰਦੇ ਤੂੰ ਦੁਨੀਆ ਨੂੰ ਖੁਸ਼ ਕਰਨ ਦੇ ਲਈ ਆਪਣਾ ਦੀਨ ਛੱਡ ਦਿੱਤਾ। ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।